ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਕੰਡ ਕੋਲਗੜ੍ਹ ਦੀ ਸੰਗਤ ਵੱਲੋਂ ਸਿੱਖ ਧਰਮ ਦੇ ਬਾਨੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਉਦ ਦੇ ਸੰਬੰਧ ਦੇ ਵਿੱਚ ਪਹਿਲੀ ਪ੍ਰਵਾਦ ਫੇਰੀ ਕੱਢੀ ਗਈ ਹੈ ਸਾਧ ਸੰਗਤ ਜੀ ਪ੍ਰਵਾਦ ਫੇਰਿਆ 27 ਤਰੀਕ ਤੋਂ ਲੈ ਕੇ 2 ਤੱਕ 2 ਤਰੀਕ ਤੱਕ 2 ਨਵੰਬਰ ਤੱਕ ਪ੍ਰਵਾਦ ਫੇਰੀਆਂ ਚੱਲਣਗੀਆਂ ਉਪਰੰਤ 3 ਤਰੀਕ ਨੂੰ ਅਖੰਡ ਪਾਠ ਦਾ ਆਗਮਬ ਹੋਣਗੇ ਜਿਨ੍ਹਾਂ ਦੀ ਸਮਾਪਤੀ 5 ਨਵੰਬਰ ਨੂੰ ਹੋਵੇਗੀ ਸੂਹ ਸਾਧ ਸੰਗਤ ਦੇ ਚਲ ਅਜ ਬੇਨਤੀ ਹੈ ਕਿ ਭਾਈ ਸਾਰਿਆਂ ਨੇ ਹੀ ਵੱਧ ਛੜ ਕੇ ਇਹ ਪ੍ਰੋਗਰਾਮ ਵਿੱਚ ਸਭਾ ਨੂੰ ਤੇ ਗੁਰੂ ਘਰ ਦੇ ਖੁਸ਼ ਹੋ ਪ੍ਰਾਪਤ ਕਰਨੇ ਤੇ ਗੁਰੂ ਘਰ ਦੀ ਸੋਭਾ ਵਧਾਉਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਲਥਮ ਖਾਦੀ ਮੰਡਲ ਕੋਲਥਮ ਹੈੱਡ ਆਫਿਸ ਬੰਗਾ ਜਿਲ੍ਹਾ ਸ਼ੇਰ ਭਗਤ ਸਿੰਘ ਨਗਰ ਵੱਲੋਂ ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਸਲੋ ਰੋਡ ਨਵਾਂ ਸ਼ਹਿਰ ਦੇ ਸਹਿਯੋਗ ਦੇ ਨਾਲ ਖਾਦੀ ਮਹਾਉਸਬ 2025 ਦੇ ਸੰਬੰਧ ਵਿੱਚ ਵਿਸ਼ਾਲ ਰੈਲੀ ਨਵਾਂ ਸ਼ਹਿਰ ਵਿਖੇ ਕੱਢੀ ਗਈ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਪਰਦੇਸੀ ਦੀ ਵਿਸ਼ੇਸ਼ ਰਿਪੋਰਟ ਆ ਦਿਖਾਓ ਜੀ ਸਰਦੇਸ਼ੀ ਖਰੀਦੇ ਸਰਦੇਸ਼ੀ ਵੇਚੇ ਇੱਥੇ ਲਿਖਿਆ ਸਰਦੇਸ਼ੀ ਖਰੀਦੇ ਸਰਦੇਸ਼ੀ ਵੇਚੇ ਸਰਦੇਸ਼ੀ ਆਪਣੇ ਦੇਸ਼ ਜੋ ਬਣਿਆ ਹੋਇਆ ਹੈ ਨਾ ਸਰਦੇਸ਼ੀ ਦਾ ਮਤਲਬ ਆਪਣੇ ਦੇਸ਼ ਦਾ ਹਿੰਦੂਸਤਾਨ ਦੇ ਅੰਦਰ ਬਣਿਆ ਨੈਕਸਟ ਜਿਹੜਾ ਆਪਦਾ ਪੜ੍ਹ ਲਈਏ ਨਾ ਕਹਣਗੇ ਜਿਦਾ ਪਹਿਲੇ ਬੱਚੇ ਕੋਲ ਵੀ ਇਹੀ ਹੈ ਨਾ ਇਹ ਕੀ ਲੱਖਸਿਕ ਕੋ ਨਿਸ਼ਾਨਾ ਵਿਕਸਿਤ ਭਾਰਤ ਤਰੱਕੀ ਵਾਲਾ ਪਾਥ ਰਸਤਾ ਆਤਮ ਨਿਰਭਰਤਾ ਸਾਰੇ ਹਿੰਦੀ ਚ ਆ ਤਾਂ ਬਿਲ ਨੂੰ ਪਰਕਾਉਣਾ ਹੁੰਦਾ ਆਪਣੇ ਪੈਰਾਂ ਦੇ ਖੰਡ ਵਾਲਾ ਵਾ ਇਹ ਅਸੀਂ ਬਾਹਰ ਨਾਲ ਦੇਖੀਏ ਜਿਹਦੇ ਬਾਹਰ ਨਾਲ ਦੇਖੀਏ ਕ੍ਰੀਡ ਅਮਰੀਕਾ ਦੇ ਆਪਾਰ ਹਾਦੀ ਫਾਰ ਨੇਸ਼ਨ ਨੇ ਆਪਣੀ ਕੋ ਆਪਣੀ ਦੀਗਾ ਵਾਸਤੇ ਖਾ ਗਿਆ ਸਾਈਡ ਕ੍ਰੀਡ ਅਮਰੀਕਾ ਜੇ ਮਿਕਸ ਲਹਨੇ ਪੋਲੀਐਸਟਰ ਵਿੱਚ ਉਹਦੇ ਸਿੰਥੈਟਿਕ ਰੈਲੀ ਕੱਟੀ ਜਾ ਰਹੀ ਹੈ ਉਸੇ ਦੇ ਸਮੇਂ ਵਿੱਚ ਇਹ ਰੈਲੀ ਖਾਦੀ ਮਹਾਉਤਸਵ ਦੇ ਸੰਬੰਧ ਵਿੱਚ ਕੁਲਤਮ ਖਾਦੀ ਮੰਡਲ ਕੁਲਤਮ ਸ਼ਹੀਦ ਭਗਤ ਸਿੰਘ ਨਗਰ ਔਰ ਦੋਬਾ ਸੈਠ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਸਰੋ ਰੋੜ ਨਵਾਂ ਸ਼ਹਿਰ ਦੇ ਸਹਿਯੋਗ ਦੇ ਨਾਲ ਖਾਦੀ ਦੇ ਪ੍ਰੋਡਕਟਾਂ ਨੂੰ ਬढ़ावा ਦੇਣ ਵਾਸਤੇ ਇਹ ਖਾਦੀ ਮਹਾਉਤਸਵ ਨੂੰ ਸੰਬੰਧਿਤ ਰੈਲੀ ਜਿਹੜੀ ਆ ਇਹ ਕੱਢੀ ਜਾ ਰਹੀ ਹੈ ਉਹਦੇ ਨਾਲ ਜਿਹੜੀਆਂ ਸਵਦੇਸ਼ੀ ਚੀਜ਼ਾਂ ਬਣੀਆਂ ਆ ਉਹ ਸਵਦੇਸ਼ੀ ਚੀਜ਼ਾਂ ਦੇ ਨਾਲ ਇਹ ਲੋਕਾਂ ਦਾ ਜਿਹੜੀ ਲੋਕਾਂ ਦੀ ਤਰੱਕੀ ਵੀ ਹੋਵੇ ਤੇ ਇਨਕਮ ਸਰਸਸ ਵੀ ਵਧਣ ਔਰ ਆਪਣੇ ਘਰੇਲੂ ਪ੍ਰੋਡਕਟ ਜਿਹੜੇ ਆ ਉਹੋ ਜਿਆਦਾ ਤੇ ਜਿਆਦਾ ਲੋਕੀ ਖਰੀਦਣ ਉਹਦੇ ਸੰਬੰਧ ਵਿੱਚ ਇਹ ਅੱਜ ਦੇ ਰੈਲੀ ਕੱਢੀ ਗਈ ਇਹ ਇਹਦੇ ਵਿੱਚ ਜਿਹੜਾ ਤੁਸੀਂ ਮਹੌਤਵ ਮਨਾ ਰਹੇ ਆ ਇਹਦੇ ਵਿੱਚ ਲੋਕਾਂ ਨੂੰ ਕੀ ਕੀ ਬেনিਫਿਟ ਹੋ ਰਿਹਾ ਲੋਕਾਂ ਨੂੰ ਇਹਦੇ ਵਿੱਚ ਖਾਦੀ ਤੇ 20% ਛੂਟ ਦਿੱਤੀ ਜਾ ਰਹੀ ਹੈ ਵਿਸ਼ੇਸ਼ ਛੂਟ ਤੇ ਸਿਲਕ ਤੇ ਵੀ 20% ਛੂਟ ਦਿੱਤੀ ਜਾ ਰਹੀ ਹੈ ਲੈਦਰ ਤੇ 10% ਛੂਟ ਦਿੱਤੀ ਜਾ ਰਹੀ ਹੈ ਤੇ ਸਿਲਕ ਆਪਣੇ ਸਿਲਕ ਤੇ 20% ਛੂਟ ਦਿੱਤੀ ਜਾ ਰਹੀ ਹੈ ਜਿਹਦੇ ਵਿੱਚ ਲੋਕਾਂ ਦੀ ਖਰੀਦਦਾਰੀ ਦੇ ਵਿੱਚ ਕਾਫੀ ਉਤਸ਼ਾਹ ਪੈਦਾ ਹੋ ਰਿਹਾ ਹੈ ਇਹ ਕਦੋਂ ਤੱਕ ਹੈਗੀ ਹੈ ਇਹ ਛੂਟ ਜਿਹੜੀ ਦਿੱਤੀ ਜਾ ਰਹੀ ਹੈ ਇਹ ਛੂਟ ਜਿਹੜੀ ਆ 2 ਅਕਤੂਬਰ ਤੋਂ ਲੈ ਕੇ 31 ਜਨਵਰੀ ਤੱਕ ਇਹ ਛੂਟ ਅਗਲੇ ਸਾਲ 31 ਜਨਵਰੀ 2026 ਤੱਕ ਇਹ ਵਿਸ਼ੇਸ਼ ਛੂਟ ਚਲਦੀ ਰਹਿਣੀ ਹੈ ਇਸੇ ਤਰ੍ਹਾਂ ਤੇ ਜਿਹੜਾ ਖਾਦੀ ਮਹਾ ਉਤਸਵ ਹੈ ਇਹ 2 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ ਇਹ ਵਿਸ਼ੇਸ਼ ਖਾਦੀ ਮਹਾ ਉਤਸਵ ਮਨਾਇਆ ਜਾ ਰਿਹਾ ਹੈ। ਤੇ ਇਹਦਾ ਜਿਹੜਾ ਮੁੱਖ ਮੰਤਵ ਕੀ ਹੈ? ਮੁੱਖ ਮੰਤਵ ਇਹ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਗਰੀਬ ਦੇਰ ਰੁਜ਼ਗਾਰ ਲੋਕ ਆ ਜਿਨ੍ਹਾਂ ਦੇ ਆਪਣੇ ਪ੍ਰੋਡਕਟ ਬਣਾ ਰਹੇ ਆ। ਇਹ ਉਹਨਾਂ ਦੇ ਪ੍ਰੋਡਕਟਾਂ ਨੂੰ ਹੁਲਾਰਾ ਦੇਣ ਵਾਸਤੇ ਤੇ ਜਿਹੜੇ ਲੋਕੀ ਵੱਧ ਤੋਂ ਵੱਧ ਖਰੀਦਣ ਤਾਂ ਕਿ ਉਹਨਾਂ ਦੀ ਇਨਕਮ ਸੋਰਸਸ ਵਧੇ। ਹਾਂਜੀ ਮੈਂ ਡਿਸਪੌਂਸਿੰਗ ਦਾ ਪ੍ਰਧਾਨ ਔਪਕਾਰ ਕੋਆਰਡੀਨੇਸ਼ਨ ਸੁਸਾਇਟੀ ਨਮਾਸ਼ਹਿਰ ਸਾਨੂੰ ਅਕਸਰ ਇਥੇ ਖਾਦੀ ਭੰਡਾਰ ਤੇ ਜਾਣ ਦਾ ਮੌਕਾ ਮਿਲਦਾ ਹੈ। ਔਰ ਉਹਦੇ ਜਿਹੜੇ ਸੰਚਾਲਕ ਆ ਸ਼੍ਰੀ ਵੀਰਵਕ ਤਖੀ ਜੀ ਉਹ ਵੀ ਇੱਕ ਸਮਾਜ ਸੇਵੀ ਹਨ। ਉੱਥੇ ਜਾ ਕੇ ਦੇਖੀਦਾ ਕਿ ਖਾਦੀ ਉਜੋਗ ਦੇ ਵਿੱਚ ਜੋ ਕਪੜਾ ਦਿੱਤਾ ਜਾ ਰਿਹਾ ਉਹ ਸਾਡੇ ਸਕਿਨ ਵਾਸਤੇ ਬਹੁਤ ਅੱਛਾ ਆ ਔਰ ਸਸਤਾ ਹੈ ਤੇ ਇਹਦੇ ਨਾਲ ਜਿਹੜੇ ਸਾਡੇ ਘਰੀਲੂ ਸੰਦ ਆ ਉਹਨੂੰ ਅਰਸ਼ਾਤ ਕਰਨ ਲਈ ਇਹ ਬਹੁਤ ਵੱਡਾ ਉਦਮ ਆ ਉਹਦੇ ਨਾਲ ਬਹੁਤ ਸਾਰੇ ਕਾਰੀਗਰ ਜਿਹੜੇ ਇਹਨਾਂ ਦੇ ਇਸ ਕਿਤੇ ਨਾ ਜੁੜੇ ਹੋ ਉਹ ਕੰਮ ਕਰਦੇ ਆ ਔਰ ਇਹ ਵੀ ਬੜੀ ਖੁਸ਼ੀ ਹੁੰਦੀ ਆ ਕਿ 2 ਅਕਤੂਬਰ ਤੋਂ ਹਰ ਸਾਲ 31 ਅਕਤੂਬਰ ਤੱਕ ਇੱਕ ਮਹਾਉਤਸਵ ਮਨਾਇਆ ਜਾਂਦਾ ਜਿੱਦਾਂ ਜਿਹਨੂੰ ਖਾਦੀ ਮੇਲਾ ਕਹ ਲਈਏ ਪੂਰੇ ਭਾਰਤ ਦੇ ਵਿੱਚ ਉਹ ਮਨਾਇਆ ਜਾਂਦਾ ਖਾਦੀ ਕਮਿਸ਼ਨ ਦੀ ਕਾਲ ਦੇ ਉੱਤੇ ਇਹ ਹਰ ਸ਼ਹਿਰ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਮਨਾਇਆ ਜਾਂਦਾ ਇਸ ਸਾਨੂੰ ਜਾਣਕਾਰੀ ਦਿੱਤੀ ਗਈ ਆ ਕਿ ਇੱਥੇ ਜਿਹੜਾ ਖਾਦੀ ਕੋਠਵ ਖਾਦੀ ਮੰਡਲ ਕੋਠੋਂ ਹੈ ਉਹਦਾ ਹੈੱਡਕੁਆਰਟਰ ਬੰਗੇ ਆ ਔਰ ਉਹ ਇਹਦਾ ਸੰਚਾਲਨ ਪੂਰੇ ਜ਼ਿਲ੍ਹੇ ਦਾ ਉਹਨਾਂ ਦੇ ਕੋਲ ਆ ਬਹੁਤ ਸਾਰੀਆਂ ਸਕੀਮਾਂ ਇਹਨਾਂ ਦੀ ਦੇਖਣ ਵਾਲੀਆਂ ਹੁਣ ਜਿਹੜਾ ਇਹ ਮਹੀਨਾ ਚੱਲ ਰਿਹਾ ਜੇ ਅੱਜ 29 ਅਕਤੂਬਰ ਹੈ 31 ਤੱਕ ਤੇ ਮਹਾਉత్సਵਾਂ ਲੈ ਕੇ ਜਿਹੜੇ ਸੇਲ ਦੇ ਉੱਤੇ ਛੋਟ ਆ ਬੜੀ ਖੁਸ਼ੀ ਦੀ ਗੱਲ ਹੈ ਕਿ 2 ਅਕਤੂਬਰ ਗਾਂਧੀ ਜੀ ਦੀ ਜਨਮ ਦਿਤੀ ਤੋਂ ਲੈ ਕੇ ਨਵਾਂ ਸਾਲ ਜਿਹੜਾ ਸਾਡਾ ਚੱਲਣਾ ਜਨਵਰੀ ਦੀ 31 ਤੱਕ 2026 ਦੇ ਤੇ 1 ਅਕਤੂਬਰ ਤੱਕ ਉਹ ਛੋਟ ਰਹਿਣੀ ਆ ਕੱਪੜੇ ਦੇ ਵਿੱਚ ਖਾਦੀ ਉਨੀ ਅਤੇ ਸਿਲਕੀ ਇਹਦੇ ਉੱਤੇ 20% ਸਾਨੂੰ ਦੱਸੀ ਗਈ ਆ ਔਰ ਜਿਹੜੇ ਲੈਦਰ ਆਈਟਮ ਆ ਉਤੇ 10% ਦੀ ਛੋਟ ਜਿਹੜੀ ਰਹਿਣੀ ਆ ਤੋਂ ਅਸੀਂ ਤਾਂ ਇਹ ਕਹਿੰਨੇ ਆ ਕਿ ਸਾਡੇ ਦੇਸ਼ ਨੂੰ ਕਿਉਂਕਿ ਪਹਿਲਾਂ ਤੋਂ ਸਾਡੇ ਬਜ਼ੁਰਗ ਜਿਹੜੇ ਆ ਖਾਦੀ ਪਹਿਨਦੇ ਰਹਿਆ ਔਰ ਖਾਦੀ ਦੇ ਹੱਕ 'ਚ ਰਹੇ ਆ ਇਹਦਾ ਕੋਈ ਪਸ਼ੋਕੜ ਆ ਜਿਹੜਾ ਸਾਨੂੰ ਹੁਣ ਕਿਉਂਕਿ ਇਹਨਾਂ ਸਿੰਥੈਟਿਕ ਕੱਪੜੇ ਆ ਗਏ ਸਾਨੂੰ ਪਰੇਸ਼ਾਨੀਆਂ ਵਧ ਗਈਆਂ ਸਕਿਨ ਪ੍ਰੋਬਲਮ ਵਧ ਗਈਆਂ ਔਰ ਉਹ ਫਿਰ ਮੁੜ ਕੇ ਸਾਨੂੰ ਖਾਦੀ ਵੱਲ ਜਾਣਾ ਪੈਣਾ ਤੇ ਅਸੀਂ ਇਹ ਕਹਿੰਨੇ ਆ ਕਿ ਖਾਦੀ ਪਹਿਨੋ ਤੇ ਖਾਦੀ ਹੀ ਅਪਣਾਓ ਔਰ ਇਹ ਵੀ ਜਿਹੜੀ ਇੰਡਸਟਰੀ ਆ ਖਾਦੀ ਦੀ ਉਹਨੂੰ ਉਪਸਾਧ ਕਰਨ ਲਈ ਅਸੀਂ ਇਹਦੇ ਨਾਲ ਜੁੜੀਏ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਰਦਾਰ ਪਰਵਿੰਦਰ ਸਿੰਘ ਜਸੋ ਮਜਾਰਾ ਜੋ ਕਿ ਪ੍ਰਿੰਸੀਪਲ ਹਨ ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਦੇ ਇਹਨਾਂ ਕਿਉਂਕਿ ਆਪ ਸਮਾਜ ਸੇਵੀ ਆ ਔਰ ਉਪਕਾਰ ਦੇ ਜਨ ਸਕਤੀ ਆ ਇਹਨਾਂ ਦੇ ਸਹਿਯੋਗ ਦੇ ਨਾਲ ਅੱਜ ਇੱਥੇ ਰੈਲੀ ਕੱਢੀ ਜਾ ਰਹੀ ਆ ਇਸ ਰੈਲੀ ਦੇ ਵਿੱਚ ਆਮ ਪਬਲਿਕ ਨੂੰ ਖਾਦੀ ਪ੍ਰਤੀ ਜਾਗਰੂਕ ਕਰਨਾ ਔਰ ਇਹ ਜਿਹੜਾ ਖਾਦੀ ਦਾ ਇਹ ਚੱਲ ਰਿਹਾ ਮਹਾ ਉਤਸਵ ਇਹਨਾਂ ਜੋੜਨਾ ਤੇ ਜਿਹੜੀ ਅੱਗੇ ਕੰਸੈਸ਼ਨ ਹੈ ਉਹ ਜਨਵਰੀ 26 ਤੱਕ ਚੱਲਣੀ ਉਹਦੇ ਬਾਰੇ ਲੋਕਾਂ ਨੂੰ ਜਾਣਕਾਰੀ ਦੇਣੀ ਆ ਔਰ ਇਹੀ ਅੱਜ ਦੇ ਇਸ ਰੈਲੀ ਦਾ ਮੋਟਿਵ ਹੈ ਇਹ ਬਹੁਤ ਚੰਗਾ ਉਦਮ ਹੈ ਅਸੀਂ ਜ਼ਿਲ੍ਹੇ ਦੀਆਂ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਇਹਨਾਂ ਦੇ ਉਦਮ ਨੂੰ ਇਹਨਾਂ ਦੀ ਪ੍ਰਸ਼ੰਸਾ ਕਰਦੇ ਆ ਕੋਠਨ ਤੋਂ ਵੀਰਾਂ ਦੇ ਆਫਿਸ ਵੀਰਸ ਆਏ ਆ ਹੈੱਡਕੁਆਟਰ ਤੋਂ ਅਸੀਂ ਉਹਨਾਂ ਦੇ ਵੀ ਬੜੇ ਧੰਨਵਾਦੀ ਆ ਪਰ ਮੈਨੂੰ ਦੱਸਿਆ ਗਿਆ ਸ਼੍ਰੀ ਅਸ਼wini ਕੁਮਾਰ ਜੀ ਔਰ ਸ਼੍ਰੀ ਗਰਦੇয়াল ਚੰਦ ਜੀ ਮੈਨੇਜਰ ਵੰਗਾ ਜੋ ਇੱਥੇ ਪਹੁੰਚੇ ਆ ਉਹਨਾਂ ਨੇ ਵੀ ਇਸ ਸਕੂਲ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਆ ਔਰ ਆਸਿਆ ਕਿ ਇਹ ਮੈਸੇਜ ਦੂਰ ਦੂਰ ਪੱਕ ਜਾਏਗਾ ਔਰ ਲੋਕੀ ਮੁੜ ਕੇ ਖਾਦੀਵਾਲ ਪ੍ਰੇਰਿਤ ਹੋਣਗੇ ਬਹੁਤ ਧੰਨਵਾਦ ਹਾਂਜੀ ਕੋਲਕਾ ਮ ਖਾਦੀ ਮੰਡਲ ਵੱਲੋਂ ਜਿਹੜਾ ਖਾਦੀ ਮੰਡਲ ਮਹਾ ਉਤਸਵ ਮਨਾਇਆ ਜਾ ਰਿਹਾ ਉਹਦੇ ਸਬੰਧ ਦੇ ਵਿੱਚ ਅਸੀਂ ਧੰਨਵਾਦ ਕਰਦੇ ਆ ਇਹਨਾਂ ਦਾ ਕਿ ਸਾਡੇ ਸਕੂਲ ਨੂੰ ਚੁਣਿਆ ਸਾਡੇ ਸਕੂਲ ਦੇ ਬੱਚੇ ਰੈਲੀ ਦੇ ਵਿੱਚ ਜਾ ਰਹੇ ਆ ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਕਿਉਂਕਿ ਹੁਣ ਜਿਹੜਾ ਆ ਵਿਸ਼ੇਸ਼ ਛੂਟ ਦਿੱਤੀ ਜਾ ਰਹੀ ਆ ਕਪੜੇ ਦੇ ਵਿੱਚ ਚਾਹੇ ਉਹ ਸੂਤੀ ਹੈਗਾ ਚਾਹੇ ਸਿਲਕੀ ਆ ਜਾਂ ਲੈਦਰ ਦੇ ਵਿੱਚ ਤੋਂ ਵੱਧ ਤੋਂ ਵੱਧ ਲੋਕਾਂ ਨੂੰ ਆਪਣਾ ਸਵਦੇਸ਼ੀ ਖਾਦੀ ਜਿਹੜਾ ਆ ਉਹ ਅਪਣਾ ਕੇ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਨਾ ਚਾਹੀਦਾ ਹੈ ਬਹੁਤ ਬਹੁਤ ਧੰਨਵਾਦ ਥੈਂਕ ਯੂ ਚਲੋ ਚਲੋ 太太的户口本。<laughs> <laughs> no i <laughs> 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 I know. ਵਾਹਿਗੁਰੂ ਜੀ ਵਾਹਿ No जिला श्री भगत नगर न संबंधित अज दशेषर्मिया फिर नविया से ताजा सरगर्मिया लेके हाजिर होव गे उदो तक वास्ते प्रगृति इजाजत दौ धनबाद